ਪਰ ਐਸੋਸੀਏਸ਼ਨ ਆ ਪੰਜਾਬ ਠੀਕ ਹੈ ਹੈਲਥ ਡਿਪਾਰਟਮੈਂਟ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਸ਼ਿਫਟ ਹੋਏ ਫਾਰਮੇਸੀ ਅਫਸਰਾਂ ਅੱਜ ਅਸੀਂ ਉਹ ਇਕੱਠੇ ਹੋਏ ਆ ਅੱਜ ਸਾਡਾ ਜਿਹੜਾ ਧਰਨਾ ਹੈ ਉਹ ਜ਼ਿਲ੍ਹਾ ਹੈੱਡ ਕੁਆਟਰਾਂ ਤੇ ਆਲ ਓਵਰ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਇਹ ਜੋ ਪਿਛਲੇ ਲਾਸਟ ਸੀਧੀ ਸਮਾਗਮ ਦੌਰਾਨ ਸਾਡੀਆਂ ਡਿਊਟੀਆਂ ਜਿਹੜੀਆਂ ਅਸੀਂ ਦੋ ਦੋ ਢਾਈ ਕਿਲੋਮੀਟਰ ਦੂਰ ਸ਼ਿਰੀ ਅਨੰਦਪੁਰ ਸਾਹਿਬ ਵਿਕੇ ਲਗਾਈਆਂ ਗਈਆਂ ਜਿਸ ਤੇ ਵੀ ਆਪਾਂ ਆ ਕੇ ਇੱਥੇ ਪ੍ਰਸ਼ਾਸਨ ਨੂੰ ਜਾਂ ਸਿਵਲ ਸਰਚ ਨੂੰ ਸਭ ਨੂੰ ਮਿਲੇ ਇਹਨਾਂ ਨੂੰ ਦੱਸਿਆ ਪਰ ਇਹਨਾਂ ਨੇ ਸਾਡੀਆਂ ਡਿਊਟੀਆਂ ਕਿਹਾ ਵੀ ਸਾਡੀਆਂ ਜਿਹੜੀਆਂ ਆਪਾਂ ਲਾਤੀਆਂ ਆਪਾਂ ਕ ਅਹੀਂ ਉਹ ਡਿਊਟੀਆਂ ਇੰਨੀ ਦੂਰ ਕਰਕੇ ਆਏ ਉੱਥੇ ਸਾਡਾ ਇੱਕ ਸਾਥੀ ਨਵਾਂ ਸ਼ਹਿਰ ਤੋਂ ਸੁਖਦੇਵ ਸਿੰਘ ਜੋ ਆਪਣੀ ਡਿਊਟੀ ਦੀ ਕੈਂਪ ਤੇ ਬੈਠਾ ਸੀਗਾ ਉੱਥੇ ਇੱਕ ਬੱਸ ਦਾ ਉਹਦੇ ਨਾਲ ਹਾਸਾ ਹੋ ਗਿਆ ਰੋਡਵੇਅ ਦੀ ਕੋਈ ਬੱਸ ਸੀ ਉਹਦੇ ਸਪਾਇਨ ਦੇ ਵਿੱਚ ਇੰਜਰੀ ਆ ਗਈ ਉਹਦੇ ਰੀਡ ਦੀ ਹੱਡੀ ਦੇ ਵਿੱਚ ਜਿਹੜਾ L5 ਮਣਕਾ ਸੀਗਾ ਉਹ ਟੁੱਟ ਗਿਆ ਉਹ ਕੰਪਲੀਟ ਬੈੱਡ ਤੇ ਆ ਉਹਦੀ ਫੈਮਿਲੀ ਦਾ ਕੋਈ ਵਾਰੀਵਾਰਸ ਨਹੀਂ ਉਹਦਾ ਆਪਣਾ ਕੋਈ ਵਾਰੀਵਾਰਸ ਨਹੀਂ ਹੈ ਠੀਕ ਹੈ ਸਿਰਫ 11000 ਤਨਖਾਹ ਤੇ ਤੁਸੀਂ ਮੈਨੂੰ ਦੱਸੋ ਵੀ ਉਹ ਬੰਦਾ ਆਪਣਾ ਇਲਾਜ ਕਰਾਊਗਾ ਜਾਂ ਆਪਣੇ ਬੱਚਿਆਂ ਦਾ ਦੇਖਭਾਲ ਕਰੂਗਾ ਜੇ ਹੁਣ ਉਹ ਬੈਡ ਰੈਸਟ ਤੇ ਮੈਡੀਕਲ ਛੁੱਟੀ ਤੇ ਜਾਂਦਾ ਹੈ ਤੇ ਈਵਨ ਉਹਦੀ ਜਿਹੜੀ ਆ ਤਨਖਾਹ ਕੱਟੀ ਜਾਏਗੀ ਤਨਖਾਹ ਰੋਗ ਲਈ ਜਾਏਗੀ ਕਿਉਂਕਿ ਸਾਨੂੰ ਸਰਕਾਰ ਵੱਲੋਂ ਕੋਈ ਪਰਮਾਨੈਂਟ ਛੁੱਟੀਆਂ ਨਹੀਂ ਹੈਗੀਆਂ ਜਿੱਦਾਂ ਰੈਗੂਲਰ ਮੁਲਾਜ਼ਮਾਂ ਨੂੰ ਮੈਡੀਕਲ ਛੁੱਟੀ ਮਿਲਦੀ ਆ ਉਦੋਂ ਸਾਨੂੰ ਇਹੋ ਜਿਹਾ ਕੁਝ ਨਹੀਂ ਮਿਲਦਾ ਸਾਨੂੰ ਸਿਰਫ ਤਨਖਾਹ ਦੇ ਨਾਂ ਤੇ ਇੱਕ 11000 ਰੁਪਏ ਮਿਲਦਾ ਹੈ ਡਿਊਟੀਆਂ ਸਾਡੇ ਕੋਲ ਇਹ ਰੈਗੂਲਰ ਸਟਾਫ ਨਾਲੋਂ ਵੱਧ ਲੈਂਦੇ ਆ ਜ਼ਿਲ੍ਹਾ ਹੈਡ ਇੱਥੇ ਆਪਾਂ ਗੁਰਦਾਸਪੁਰ ਦੇ ਵਿੱਚ ਜਿੰਨੀਆਂ ਵੀ ਸੀਐਸੀਆਂ ਦੇ ਵਿੱਚ ਸਾਡੇ ਸਾਰੇ ਬੰਦੇ ਉੱਥੇ ਕੰਮ ਕਰ ਰਹੇ ਆ ਐਮਰਜੈਂਸੀ ਡਿਊਟੀਆਂ ਆਪਾਂ ਕਰ ਰਹੇ ਆ ਓਡ ਦੀਆਂ ਡਿਊਟੀਆਂ ਅਸੀਂ ਨਿਭਾ ਰਹੇ ਆ ਠੀਕ ਹੈ ਅਸੀਂ ਇੱਥੇ ਪ੍ਰਸ਼ਾਸਨ ਨੂੰ ਇਹ ਗੱਲ ਦੱਸਣ ਆਏ ਆ ਕਿ ਜੇ ਇਹਨਾਂ ਨੇ ਇਹ ਚੀਜ਼ਾਂ ਬੰਦ ਨਹੀਂ ਕੀਤੀਆਂ ਜੇ ਇਹ ਤੇ ਸਰਕਾਰ ਨੇ ਸਾਡੇ ਤੋਂ ਡਿਊਟੀਆਂ ਲੈਣੀਆਂ ਤੇ ਸਾਨੂੰ ਸਾਡਾ ਜਿਹੜਾ ਟੁਕਮਾ ਪ੍ਰਬੰਧ ਕਰੇ ਜਿੱਦਾਂ ਦੂਜੇ ਮੁਲਾਜ਼ਮਾਂ ਨੂੰ ਟੀਏ ਡੀਏ ਮਿਲਦਾ ਹੈ ਸਾਨੂੰ ਬੇਸਿਕ ਪੇ ਪਲੱਸ ਡੀਏ ਦਿੱਤਾ ਜਾਵੇ ਜੇ ਸਰਕਾਰ ਉਹ ਦੇਣ ਦੇ ਵਿੱਚ ਇੰਟਰਸਟਡ ਨਹੀਂ ਹੈ ਤੇ ਫਿਰ ਸਾਡੀ ਸਰਕਾਰ ਸਾਡੇ ਤੋਂ ਕੰਮ ਵੀ ਲੈਣ ਦੇ ਨਾ ਰੱਖੇ ਆਪਾਂ ਉਹ ਕੰਮ ਦਾ ਬਿਲਕੁਲ ਬਾਈਕਾਟ ਕਰਾਂਗੇ ਜੋ ਸਰਕਾਰ ਸਾਨੂੰ ਸਾਡਾ ਹੱਕ ਦੇ ਦੇਗੀ ਆਪਾਂ ਕੰਮ ਕਰ ਲਾਂਗੇ ਉਹਨਾਂ ਚਿਰ ਆਪਾਂ ਇਹਨਾਂ ਦੀਆਂ ਵਾਧੂ ਡਿਊਟੀਆਂ ਨਹੀਂ ਕਰਨੀਆਂ ਅਸਲ ਦੇ ਵਿੱਚ ਮਸਲਾ ਇਹ ਆ ਕਿ ਜੇ ਸਾਨੂੰ ਸਾਡੀ ਮਿਹਨਤ ਦਾ ਪੂਰਾ ਮੁੱਲ ਮਿਲੇ ਵੈਲਿਊ ਪੂਰੀ ਮਿਲੇ ਤੇ ਸਾਨੂੰ ਅਸੀਂ ਦੂਰ ਦਰੇਡੇ ਹਰਥਾਂ ਡਿਊਟੀਆਂ ਕਰਨ ਉੱਤੇ ਤਿਆਰ ਆ ਇੰਨੇ ਥੋੜੀ ਤਨਖਾਹ ਦੇ ਵਿੱਚ ਜਿਹੜੀਆਂ ਸਾਡੀਆਂ ਡਿਊਟੀਆਂ ਇੰਨੀ ਦੂਰ ਲੱਗਣੀਆਂ ਤੇ ਇਹਦੇ ਵਿੱਚ ਮਸਲਾ ਜਿਹੜਾ ਇਹ ਤੇ ਸਟੇਟ ਲੈਵਲ ਦੀ ਗੱਲ ਹੈ ਪੰਜਾਬ ਸਰਕਾਰ ਦੀ ਕਿਉਂਕਿ ਭਗਵੰਤ ਮਾਨ ਸਰਕਾਰ ਨੇ ਬਣਨ ਤੋਂ ਪਹਿਲਾਂ ਕਿਹਾ ਸੀ ਵੀ ਜੇ ਮੈਂ ਇਹ ਬਣਨਾ ਸਾਡੀ ਸਰਕਾਰ ਬਣਦੀ ਹੈ ਤੇ ਸਭ ਤੋਂ ਪਹਿਲਾਂ ਹਰਾ ਪੈਨ ਜਿਹੜਾ ਕੱਚੇ ਮਲਾਜ਼ਮਾਂ ਨੂੰ ਪੱਕਿਆ ਕੀਤਾ ਜਾਏਗਾ ਮੈਂ ਕਹਿੰਦਾ 4 ਸਾਲ ਲਗਭਗ ਕੰਪਲੀਟ ਹੋ ਚਲੇ ਨੇ ਪਰ ਅਜੇ ਤੱਕ ਉਹਦਾ ਹਰਾ ਪੈਨ ਸਾਨੂੰ ਨਹੀਂ ਨਜ਼ਰ ਆਇਆ ਵੀ ਕਿੱਥੇ ਗਵਾਚਾ ਹੋਇਆ ਹੋ ਕੇ ਉਹ ਜਾਓ ਕਿਤੇ ਉਦੋਂ ਹੀ ਕਿਤੇ ਭੁੱਲ ਗਿਆ ਕਿਤੇ ਪੈਨ ਕਿੱਥੇ ਛੱਡ ਦਿੱਤਾ ਉਹਨੇ ਉਹਨਾਂ ਨੂੰ ਇਹ ਸਾਡੇ ਜਿਹੜੇ ਹੈਲਥ ਡਿਪਾਰਟਮੈਂਟ ਦੇ ਵਿੱਚ ਰੂਰਲ ਹੈਲਥ ਚੋਂ ਇਧਰ ਜ਼ਿਲ੍ਹਾ ਪ੍ਰੀਸ਼ਦ ਤੋਂ ਸ਼ਿਫਟ ਹੋਏ ਫਾਰਮਾਸਿਸਟ ਜਿਹੜੇ ਇਹ 500 600 ਦੇ ਕਰੀਬ ਗਿਣਤੀ ਹੈ ਸਾਡੀ ਸਾਡਾ ਅਜੇ ਤੱਕ ਨਾ ਸਾਨੂੰ ਰੈਗੂਲਰ ਕੀਤਾ ਜਾ ਰਿਹਾ ਨਾ ਸਾਡੀਆਂ ਜਿਹੜੀ ਇਕਲ ਵੇ ਇਕਲ ਪੇ ਇਕਲ ਵਰਕ ਹੈ ਜਿਹੜਾ ਸਾਨੂੰ ਸਾਡੇ ਜੇ ਨਹੀਂ ਪੱਕਿਆ ਕਰ ਸਕਦੇ ਤੇ ਘੱਟੋ ਘੱਟ ਬਰਾਬਰ ਤਨਖਾਹ ਤਾਂ ਸਾਨੂੰ ਦੇ ਸਕਦੇ ਨੇ ਅਸੀਂ ਵੀ ਆਪਣਾ ਘਰ ਚਲਾਣਾ